ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬੜਾ ਦਿਲਚਸਪ ਕਿੱਸਾ ਖੈਰ ਮੈਂ ਇਸ ਤੋਂ ਬਾਅਦ ਪਲੇ ਕਰਨ ਲੱਗਿਆ, ਤੁਸੀਂ ਸੁਣਿਓ ਕਿ ਸਾਡੀ ਭਾਰਤੀ ਵਿਰਾਸਤ ਆ ਜਿਹੜੀ ਉਹ ਕਿੰਨੀ ਅਮੀਰ ਆ। ਹੁਣ ਤੱਕ ਚੰਡੀਗੜ੍ਹੋਂ ਅਸੀਂ ਸੁਣੇ ਸੀ ਕਿ ਕਿੰਨਾ ਹੈਰੀਟੇਜ ਸਮਾਨ ਹੈ ਜਿਹੜਾ ਵਿਦੇਸ਼ਾਂ ਦੇ ਵਿੱਚ ਨਿਲਾਮ ਹੋ ਜਾਂਦਾ, ਕਿਸੇ ਨਾ ਕਿਸੇ ਰਸਤੇ ਚੋਰੀ ਛੁਪੇ ਉਹ ਜਿਹੜਾ ਵਿਦੇਸ਼ਾਂ 'ਚ ਪਹੁੰਚਿਆ। ਤੇ ਜਿਹੜੇ ਇਹ ਵਕੀਲ ਸਾਹਿਬ ਇਸ ਮਾਮਲੇ ਤੇ ਅ, ਲਗਾਤਾਰ ਐਕਟ- ਅ, ਅ, ਜੇ ਕਿਹਾ ਜਾਵੇ ਇੱਕ ਤਾਂ ਇਹ ਅ, ਚੰਡੀਗੜ੍ਹ ਦੇ ਹੈਰੀਟੇਜ ਸੈੱਲ ਦੇ ਮੈਂਬਰ ਨੇਗੇ ਤੇ ਦੂਜੇ ਪਾਸੇ ਇਹਦੇ ਉੱਤੇ ਕੰਮ ਕਰ ਰਹੇ ਨੇ। ਉਹ ਕਹਿੰਦੇ ਪੰਦਰਾਂ ਕਰੋੜ ਰੁਪਏ ਤੱਕ ਦਾ ਸਮਾਨ ਹੁਣ ਤੱਕ ਜਾ ਚੁੱਕਿਆ ਵਿਦੇਸ਼ਾਂ ਦੇ ਵਿੱਚ। ਪਰ ਸਭ ਤੋਂ ਜਿਹੜਾ ਹੁਣ ਇੰਟਰਸਟਿੰਗ ਪੁਆਇੰਟ ਹੈਗਾ ਦੱਸਣ ਵਾਲਾ, ਕੈਨੇਡਾ ਤੋਂ ਬੰਦੇ ਸਪੈਸ਼ਲ ਕਿਵੇਂ ਸਕੀਮ ਲਾਉਣ ਆਉਂਦੇ ਨੇਗੇ ਸਮਾਨ ਲੈਣ ਵਾਸਤੇ, ਕਿਵੇਂ ਉਹ ਬਣ ਕੇ ਆਉਂਦੇ ਨੇ, ਪ੍ਰਪੋਜ਼ਲ ਦਿੰਦੇ ਨੇ ਵੀ ਤੁਹਾਡਾ ਸਮਾਨ ਅਸੀਂ ਸਾਂਭਾਂਗੇ, ਉਹ ਤੁਹਾਨੂੰ ਇਹ ਵਕੀਲ ਸਾਹਿਬ ਹੁਣ ਦੱਸਣਗੇ ਜਿਹੜਾ ਮੈਂ ਹੁਣ ਪਲੇ ਕਰਨ ਲੱਗਿਆ। ਆਪਣੇ ਆਪ ਦੇ ਵਿੱਚ ਬੜਾ ਦਿਲਚਸਪ ਪਹਿਲੂ ਹੈ ਕਿ ਵਿਦੇਸ਼ੀ ਤੁਸੀਂ ਦੇਖੋ ਕਿ ਕਿਵੇਂ ਆਖਰ ਠੱਗ ਠੱਗੀ ਮਾਰਨ ਵਾਸਤੇ ਚੰਡੀਗੜ੍ਹ ਪਹੁੰਚਦੇ ਨੇ। ਪੂਰਾ ਇੱਕ ਪ੍ਰੋਜੈਕਟ ਪ੍ਰੋਗਰਾਮ ਉਹਨਾਂ ਨੂੰ ਦੱਸਦੇ ਨੇ ਵੀ ਕਿਵੇਂ ਜੀ ਦੇਖੋ ਸਾਡੀ ਕੰਪਨੀ ਹੈਗੀ, ਇਹ ਹੈਰੀਟੇਜ ਸਮਾਨ ਦੀ ਤੁਹਾਡੀ ਸਾਂਭ ਸੰਭਾਲ ਕਰੂ, ਬਦਲੇ 'ਚ ਕੀ ਚਾਹੀਦਾ। ਵਕੀਲ ਸਾਹਿਬ ਦੀ ਗੱਲ ਸੁਣੋ, ਤੁਸੀਂ ਆਪ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਵਿਦੇਸ਼ੀ ਕਿਵੇਂ ਆਖਰ ਬਾਜ ਨਿਗਾਹ ਰੱਖਦੇ ਨੇ ਠੱਗੀ ਵਾਸਤੇ ਵੀ।
ਦੇਖੋ, ਇਹ ਬੰਦੇ ਕੀ ਕਰਦੇ ਨੇ, ਜਿੰਨਾ ਕੁ ਸਾਨੂੰ ਆਪਣਾ ਅੰਦਾਜ਼ਾ ਔਰ ਓਪੀਨੀਅਨ ਹੈ ਸਾਡਾ, ਉਹ ਇਹ ਹੈ ਕਿ ਇਹ ਬੰਦੇ ਕੀ ਕਰਦੇ ਨੇ, ਸਪੌਟ ਆਇਡੈਂਟੀਫਾਈ ਕਰ ਲੈਂਦੇ ਨੇ ਕਿ ਵੀ ਇੱਥੇ ਇਹ ਸਮਾਨ ਪਿਆ ਹੋਇਆ ਹੈ। ਫਿਰ ਉਹ ਸਮਾਨ ਦੇ ਬਾਰੇ ਕੋਈ ਕੂੜੇ ਕਾੜੇ ਵਾਲੇ ਨਾਲ ਲਾ ਲੈਂਦੇ ਨੇ, ਉਹਨਾਂ ਨੂੰ ਕਹਿੰਦੇ ਜੀ ਇਹ ਟੁੱਟੀਆਂ ਲੱਕੜਾਂ ਲੁਕੜਾਂ, ਜੇ ਦੇਖੋ ਤੁਹਾਨੂੰ ਕੋਈ ਐਵੇਂ ਦਸ ਵੀਹ ਪੰਜਾਹ ਸੌ ਰੁਪਇਆ ਦੇ ਕੇ ਇੱਕ ਬਿੱਲ ਜਿਹਾ ਕਟਾ ਲਓ ਟੁੱਟੀਆਂ ਕੁਰਸੀਆਂ ਦਾ। ਇੱਕ ਤਾਂ ਉਹ ਤਰੀਕਾ ਹੈ ਕਿ ਉੱਥੇ ਉਹਨੂੰ ਸੌ ਦੋ ਸੌ ਰੁਪਇਆ ਦੇ ਕੇ ਟੁੱਟੀਆਂ ਕੁਰਸੀਆਂ ਖਰੀਦ ਲਈਆਂ ਤੇ ਮੁੜ ਕੇ ਉਸ ਕਬਾੜੀ ਨੂੰ ਦੋ ਸੌ ਦੀ ਥਾਂ ਦੋ ਹਜ਼ਾਰ ਦੇਤਾ ਤੇ ਉਹ ਕੁਰਸੀਆਂ ਨੂੰ ਫਿਰ ਜਾ ਕੇ ਜੋੜ ਕੇ ਦਿੱਲੀ ਜਾ ਕੇ ਕਿਤੇ ਜਾ ਕੇ ਪ੍ਰੋਪਰ ਸ਼ੇਪ ਦੇ ਕੇ ਤੇ ਉਹ ਜਿਹੜਾ ਬਿੱਲ ਹੈ ਉਹ ਲਾਇਆ ਕਿ ਜੀ ਇਹ ਬਿੱਲ ਰਾਹੀਂ ਅਸੀਂ ਮਾਲ ਪ੍ਰਸ਼ਾਸਨ ਤੋਂ ਖਰੀਦ ਲਿਆ ਤੇ ਉਹਦੇ ਫਿਰ ਉਹਦੀ ਵੈਲਿਊਏਸ਼ਨ ਜਿਹੜੀ ਹੈ ਉਹ ਬਣ ਜਾਂਦੀ ਹੈ। ਇਹ ਬੰਦੇ ਇਹਨਾਂ ਪਾਸੇ ਵੀ ਲੱਗੇ ਰਹਿੰਦੇ ਨੇ ਵੀ ਇਹਨੂੰ ਮੇਰੇ ਕੋਲ ਇਹ ਹਿੰਦੁਸਤਾਨ 'ਚ ਨਹੀਂ ਹੈ, ਇਹ ਕੈਨੇਡਾ ਦੀ ਇੱਕ ਸੇਂਟ ਜੌਨਸ ਐਸੋਸੀਏਸ਼ਨ ਹੈ। ਉਹਨਾਂ ਨੇ ਮੈਨੂੰ ਈਮੇਲ ਰਾਹੀਂ ਅਪਰੋਚ ਕੀਤਾ ਕਿ ਜੀ ਅਸੀਂ ਪ੍ਰਸ਼ਾਸਨ ਦਾ ਆ ਬਚਾਉਣਾ ਚਾਹੁੰਦੇ ਹਾਂ ਫਰਨੀਚਰ। ਅਸੀਂ ਕਿਹਾ ਜੀ ਬਚਾਉਣਾ ਚਾਹੁੰਦੇ ਹੋ, ਸਰਕਾਰ ਨੂੰ ਦੇਖੋ, ਸਰਕਾਰ ਬਚਾਏਗੀ, ਮੈਂ ਤਾਂ ਇੱਕ ਨੁਮਾਇੰਦਾ ਮੈਂ ਕਰ ਸਕਦਾ ਨਹੀਂ। ਉਹ ਕਹਿੰਦਾ ਨਹੀਂ ਅਸੀਂ ਇਹੀ, ਉਹਨਾਂ ਨੂੰ ਕਿਹਾ ਜੀ ਕੀ ਕਰੋਗੇ? ਉਹ ਕਹਿੰਦੇ ਜੀ ਅਸੀਂ ਇੱਕ R F I D chip ਬਣਾਵਾਂਗੇ, ਉਹ R F I D chip ਹਰ ਇੱਕ ਫਰਨੀਚਰ ਚ ਲਾ ਦਿਆਂਗੇ, ਉਹ ਜਿੱਥੇ ਜਾਊਗਾ ਉਹਨੂੰ ਅਸੀਂ ਮੂਵਮੈਂਟ ਉਹਦੀ ਟਰੈਕ ਕਰ ਸਕਦੇ ਆ ਤੇ ਦੋ ਡਾਲਰ ਉਹਦੀ ਕੋਸਟ ਆਏਗੀ। ਅਸੀਂ ਕਿਹਾ ਵੀ ਤੁਸੀਂ ਆਓ, ਸਰਕਾਰ ਨੂੰ ਆਪਣੀ ਪ੍ਰੈਜੈਂਟੇਸ਼ਨ ਦਿਓ, ਜੇ ਸਰਕਾਰ ਰਾਜੀ ਹੋ ਜਾਏਗੀ ਸਰਕਾਰ ਤੁਹਾਨੂੰ ਹਾਇਰ ਕਰ ਲਏਗੀ। ਉਹ ਬੰਦੇ ਇੱਥੇ ਕਿਤੇ ਤੁਰਦੇ ਫਿਰਦੇ ਆਏ ਤੇ ਉਹਨਾਂ ਨੇ ਕਿਹਾ ਜੀ ਅਸੀਂ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸਮਾਨ ਦਿਖਾਇਆ ਜਾਵੇ ਔਰ ਕੀ ਹੈ, ਫਿਰ ਅਸੀਂ ਆਪਣਾ ਵਿਊ ਪੁਆਇੰਟ ਦਿਆਂਗੇ।
ਮੈਂ ਉਹਨਾਂ ਨੂੰ ਆਖਿਆ ਜੀ ਤੁਹਾਨੂੰ ਮੈਂ ਤਾਂ ਧਾਗਾ ਵੀ ਨਹੀਂ ਵਿਖਾ ਸਕਦਾ, ਕਿਉਂਕਿ ਇੱਕ ਵਿਦੇਸ਼ੀ ਨੇ ਜਿਸ ਥਾਂ ਤੇ ਜਾਣਾ ਉਹਦੇ ਲਈ ਸਰਕਾਰੀ ਪਰਮਿਸ਼ਨ ਚਾਹੀਦੀ ਹੈ। ਤੁਸੀਂ ਕਿਤੇ ਬਿਲਡਿੰਗ 'ਚ ਵੜ ਨਾ ਜਾਇਆ ਜੇ, ਅਰੈਸਟ ਹੋ ਸਕਦੀ ਹੈ ਇੱਦਾਂ ਜੇ ਪਤਾ ਲੱਗੇ ਤੁਸੀਂ ਆਹ ਕੰਮ ਕਰਦੇ ਹੋ, ਤਾਂ ਤੁਸੀਂ ਆਪਣੀ ਪ੍ਰਪੋਜ਼ਲ ਦਿਓ। ਤੇ ਉਹਨਾਂ ਨੇ ਫਿਰ ਮੈਨੂੰ ਗੱਲ ਸੁਣਾਈ, ਕਹਿੰਦਾ ਜੀ ਅਸੀਂ ਜਿਹੜਾ, ਮੈਂ ਕਿਹਾ ਵੀ ਤੁਸੀਂ ਕਿਹੜੇ ਭਲੇ ਮਾਨਸ ਹੋ ਵੀ ਕੈਨੇਡਾ ਤੋਂ ਸਾਡਾ ਵਿਰਸੇ ਦਾ ਧਿਆਨ ਆਗੇ, ਇਹ ਗੱਲ ਯਕੀਨ ਨਹੀਂ ਹੈ, ਜਾਂ ਤਾਂ ਸੱਚ ਬੋਲੋ। ਉਹ ਕਹਿੰਦੇ ਨਹੀਂ ਨਹੀਂ, ਸਾਨੂੰ ਤਾਂ ਇਹ ਹੈਗਾ ਕਿ ਅ, ਅਸੀਂ ਤੁਹਾਡਾ ਸਮਾਨ ਤਾਂ ਬਚਾ ਦਿਆਂਗੇ, but you know we will whatever is broken which can't be repaired, ਉਹ ਅਸੀਂ ਚਾਹਾਂਗੇ ਸਾਨੂੰ ਦੇ ਦਿੱਤਾ ਜਾਵੇ, ਇੰਨਾ ਸਾਡੇ ਲਈ ਕਾਫੀ ਸੀਗਾ। ਮੈਂ ਕਿਹਾ ਤੁਸੀਂ ਤਾਂ ਉਹ ਸਮਾਨ ਲਿਜਾ ਕੇ ਮੁੜ ਕੇ ਕਰੋੜਾਂ ਦਾ ਵੇਚ ਦੇਣਾ। ਮੈਂ ਕਿਹਾ ਮੇਰੀ ਸੁਣ ਲਓ ਗੱਲ, ਇੱਥੇ ਜਿਹੜਾ ਸਾਡਾ ਲਾਅ ਹੈ ਉਹ ਕੋਈ ਵੀ ਲੱਕੜ ਇੱਥੋਂ ਇੱਕ ਤੀਲਾ ਵੀ ਬਾਹਰ ਜਾਣ ਦੀ ਅਲਾਉ ਨਹੀਂ ਕਰਦਾ, ਲਾਅ ਆਫ ਪ੍ਰੋਹਿਬਿਸ਼ਨ ਲਾਈ ਕਰਦਾ। ਤੇ ਜੇ ਤੁਸੀਂ ਕਹੋ ਡੱਕਾ ਚਾਹੀਦਾ, ਉਹ ਮਿਲਣਾ ਨਹੀਂ, ਪ੍ਰਪੋਜ਼ਲ ਦੇ ਦਿਓ। ਉਹ ਦਿਨ ਗਿਆ ਤੇ ਅੱਜ ਦਾ ਦਿਨ ਗਿਆ, ਪੰਜ ਸਾਲ ਨਾ ਸਰਕਾਰ ਕੋਲ ਕੋਈ ਬੰਦਾ ਗਿਆ ਤੇ ਨਾ ਸਾਡੇ ਕੋਲ ਮੁੜ ਕੇ ਕੋਈ ਬੰਦਾ, ਨਾਲ ਹੀ ਗੱਲ ਮੁੱਕ ਗਈ। ਕਹਿਣ ਦਾ ਮਤਲਬ ਹੈ ਤੁਸੀਂ ਇਹ ਦੇਖੋ, ਕੈਨੇਡਾ ਅਮਰੀਕਾ ਵਾਲੇ ਅੱਖ ਲਾਈ ਬੈਠੇ ਆ ਵੀ ਇੱਥੇ ਸਮਾਨ ਪਿਆ, ਇੱਥੋਂ ਚੱਕਣਾ।